ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਸੁਰਿੰਦਰ ਕੈਰੋਂ ਹੈ ਜੀ।
ਕਿੱਥੋਂ?
ਕੋਟਕਪੂਰੇ ਤੋਂ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਇਹ ਸਾਡਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ E P F fund ਲਾਗੂ ਹੋਇਆ ਸੀਗਾ,
ਅੱਛਾ।
ਜੋ ਕਿ ਸਾਨੂੰ ਸਾਡੇ ਨਾਲ ਜਾਂ ਆੜ੍ਹਤੀਏ ਦੇ ਪ੍ਰਧਾਨ ਜਾਂ ਆੜ੍ਹਤੀਏ ਸਾਡੇ ਨਾਲ ਵਿਤਕਰਾ ਕੀਤਾ ਹੈ। ਹੁਣ ਵੀ ਇਸ ਗੱਲ ਦਾ ਉਸ ਨੂੰ ਸਮੇਂ ਵੀ ਆੜ੍ਹਤੀਆਂ ਨੇ ਸਾਡਾ ਈ ਪੀ ਐਫ ਫੰਡ ਵਾਪਸ ਕਰਾਤਾ। ਅੱਜ ਵੀ ਸਾਨੂੰ ਅੱਜ ਇਸ ਗੱਲ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਚਿੱਠੀ ਆਈ ਨੂੰ ਵੀ ਤੁਸੀਂ ਆਪਦੇ ਮਜ਼ਦੂਰਾਂ ਦੇ ਨਾਂ ਪਤਾ ਦਿਓ ਤੇ ਈ ਪੀ ਫੰਡ ਤੁਹਾਡਾ ਇਸ ਦੇ ਉੱਤੇ ਕੁਛ ਨਾ ਕੁਛ ਲਾਗੂ ਕਰੀਏ। ਉੱਥੇ ਕਾਲੜਾ ਸਾਹਿਬ ਨੇ ਫਿਰ ਲਿਖ ਕੇ ਭੇਜਿਆ ਕਿ ਸਾਡੇ ਕੋਲੋਂ ਵੱਖ-ਵੱਖ ਬਿਹਾਰ ਤੋਂ, ਨੇਪਾਲ ਤੋਂ ਮਜ਼ਦੂਰ, ਪ੍ਰਵਾਸੀ ਮਜ਼ਦੂਰ ਆਉਂਦੇ ਆ, ਪਰ ਉਹ ਸਾਡੇ ਕੋਲੇ ਮਹੀਨਾ ਵੀਹ ਦਿਨ ਕੱਟ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਜੋ ਕੋਈ ਦਿਹਾੜੀਦਾਰ ਅਸੀਂ ਕੋਈ ਘੱਟ ਫਸਲ ਆਉਂਦੀ ਹੈ, ਨਿੱਤ ਨਵਾਂ ਮਜ਼ਦੂਰ ਲੈ ਕੇ ਆਉਂਦੇ ਆ। ਸਾਨੂੰ ਇੱਥੇ ਘੱਟੋ ਘੱਟ ਵੀ ਜਦੋਂ ਫਸਲ ਖਤਮ ਹੋ ਜਾਂਦੀ ਹੈ ਜਾਂ ਉਸ ਦੇ ਨਾਲ ਅਸੀਂ ਛੇ ਛੇ ਮਹੀਨੇ, ਤਿੰਨ ਤਿੰਨ ਮਹੀਨੇ ਕਣਕ ਦੇ, ਛੇ ਮਹੀਨੇ ਝੋਨੇ ਦੇ ਵਿੱਚ ਸਾਨੂੰ ਇੱਥੇ ਬੈਠਿਆਂ ਨੂੰ ਆਪਦੇ ਪੱਲੋਂ ਖਾ ਰਹੇ ਆ, ਦੁਕਾਨ ਦੀ ਝਾੜਾ ਚੜ੍ਹਾਈ ਕਰਦੇ ਆ, ਬੌਕਰ ਕੱਢਦੇ ਆ, ਸਵੇਰੇ ਆ ਕੇ ਇਸ ਦਾ ਦੇਖ ਰੇਖ ਕਰਦੇ ਆ। ਪਰ ਸਾਨੂੰ ਇਸ ਗੱਲ ਨਾਲ ਕਿਉਂ ਕਾਲੜਾ ਸਾਹਿਬ ਜੀ ਇਹ ਸਾਡੇ ਨਾਲ ਵਿਤਕਰਾ ਕਰ ਰਹੇ ਆ?
ਨਹੀਂ ਨਹੀਂ, ਮੰਡੀਕਰਨ ਬੋਰਡ ਨੇ ਕੱਢਤੀ ਚਿੱਠੀ ਨਾਲੇ ਵੀ ਈਪੀ ਫੰਡ ਤੇ।
ਮੰਡੀ ਬੋਰਡ ਦੇ ਕੱਢਤੀ ਹੈ, ਇਹਨਾਂ ਤੋਂ ਜਵਾਬ ਪੱਤਰ ਮੰਗਿਆ ਹੈ, ਪਰ ਇਹ ਉਸ ਦੇ ਲਾਰੇ ਲੱਪੇ ਲਾ ਰਹੇ ਆ ਵੀ ਸਾਡੇ ਕੋਲੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਇਹ ਹੈ ਜੀ, ਉਹ ਹੈ, ਵੀ ਸਾਡੇ ਕੋਲੇ ਤਾਂ ਜੀ ਪੱਕੀ ਲੇਬਰ ਹੀ ਹੈ ਨਹੀਂ ਗੀ। ਪਰ ਅਸੀਂ ਬਾਰਾਂ ਮਹੀਨੇ ਤੀਹ ਦਿਨ ਤੋਂ ਨੌ ਮਾਸ ਦੇ ਰਿਸ਼ਤੇ ਵਾਲੀ ਗੱਲਾਂ ਕਰਦੇ ਇਹ ਆੜ੍ਹਤੀਏ। ਜਦੋਂ ਕੋਈ ਭੀੜ ਪੈਂਦੀ ਆ, ਸਾਨੂੰ ਕਹਿੰਦੇ ਦੋ ਦੋ ਬੱਸਾਂ ਭਰੋ। ਅੱਜ ਇਹ ਉਸ ਵਿਸ਼ੇ ਸਾਡੇ ਉਲਟ ਗਏ। ਆਪਣਾ ਪਿੰਡ ਕੀ ਸੀਗਾ ਆਪਣਾ, ਤਲਵੰਡੀ, ਤਲਵੰਡੀ ਇਹਨਾਂ ਦੀ ਮੀਟਿੰਗ ਹੋਈ ਕਿਉਂਕਿ ਸਾਡੇ ਵਿਰੁੱਧ ਸੀਗੀ। ਉੱਥੇ ਸਾਨੂੰ ਇਹਨਾਂ ਨੇ ਕਿਹਾ ਨਹੀਂ ਕਿ ਵੀ ਤੁਸੀਂ ਚੱਲੋ, ਨਾ ਮਨੀਮ ਨੂੰ ਕਿਹਾ। ਮਨੀਮ ਵੀ ਮਜ਼ਦੂਰ ਹੈ, ਮਜ਼ਦੂਰ ਮਜ਼ਦੂਰ ਜਿਹੜਾ ਮਨੀਮ ਹੈ ਉਹ ਵੀ ਇੱਕ ਈ ਪੀ ਐਫ ਦਾ ਭਾਗੀਦਾਰ ਆ, ਉਸ ਨੂੰ ਵੀ ਮੈਂ ਇਸੇ ਮਜ਼ਦੂਰੀ ਦੇ ਵਿੱਚ ਹੀ ਆ, ਉਹ ਕਲਮ ਦਾ ਲੇਬਰ ਵਾਲਾ, ਅਸੀਂ ਵਾਹਵਾ ਲਵਾਈ ਦੇ ਹੱਥੀਂ ਕਰਤ ਦੇ ਮਜ਼ਦੂਰ ਹੈ। ਪਰ ਇਹਨਾਂ ਨੇ ਨਾ ਤਾਂ ਮਨੀਮ ਨੂੰ ਕਿਹਾ ਤੇ ਨਾ ਮਜ਼ਦੂਰ ਨੂੰ ਕਿਹਾ ਵੀ ਸਾਡੇ ਨਾਲ ਚੱਲੋ।
ਨਹੀਂ, ਹੁਣ ਤੁਸੀਂ ਸਰਕਾਰ ਨੂੰ ਜਾਂ ਆੜ੍ਹਤੀਆਂ ਨੂੰ ਅਹ, ਕੀ ਮੰਗ ਅਹ, ਮੰਗ ਰੱਖਣਾ ਚਾਹੁੰਦੇ ਹੋ ਤੁਸੀਂ?
ਅਸੀਂ ਸਰਕਾਰ ਕੋਲੇ ਆ ਗਿਆਰਾਂ ਤਰੀਕ ਨੂੰ ਸਾਡਾ ਉੱਥੇ ਮੀਟਿੰਗ ਬੁਲਾਈ ਗਈ ਹੈ, ਉੱਥੇ ਭਗਵੰਤ ਮਾਨ ਨੂੰ ਇਸ ਬਾਰੇ ਅਸੀਂ ਪਰਚੋਲ ਕਰਾਂਗੇ, ਉਹਦੇ ਅੱਗੇ ਫਰਿਆਦ ਕਰਾਂਗੇ ਵੀ ਇਸ ਦੇ ਉੱਤੇ ਸਾਨੂੰ ਜੀ ਜਲਦੀ ਤੋਂ ਜਲਦੀ ਸਾਨੂੰ ਇਸ ਦੇ ਉੱਤੇ ਆਪਣਾ ਧਿਆਨ ਦਿੱਤਾ ਜਾਵੇ।